ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ ਜੀ, ਆਇਆਂ ਨੂੰ
ਜੀ ਤੇ welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab. ਅੱਛਾ ਅਮਰੀਨ, ਆਪਾਂ ਇੱਕ ਦੋ ਦਿਨਾਂ ਤੋਂ ਵੀਡੀਓਜ਼ ਵੇਖ ਰਹੇ ਹਾਂ ਸਿੱਖ ਵਾਰੀਅਰਸ ਦੇ ਬਾਰੇ ਚ, ਸਿੱਖ ਯੋਧਿਆਂ ਦੇ ਬਾਰੇ ਚ ਆਪਾਂ ਨੂੰ ਜਾਣਕਾਰੀ ਮਿਲਦੀ ਪਈ ਹੈ। ਇੱਕ ਵੀਰੇ ਨੇ ਕਮੈਂਟ ਕੀਤਾ ਸੀ ਕਿ ਤੁਹਾਨੂੰ ਨਾ ਸਾਰਾਗੜ੍ਹੀ ਦੀ ਲੜਾਈ ਜਿਹੜੀ ਹੈ ਨਾ, ਉਹਦੇ ਤੇ ਵੀਡੀਓ ਦੇਖੋ।
ਅੱਛਾ।
ਫਿਰ ਮੈਨੂੰ ਥੋੜੀ ਵਾਕਈ ਕਿਊਰੀਅਸਨੈਸ ਹੋਈ ਕਿ ਸਾਰਾਗੜ੍ਹੀ ਦੀ ਜਿਹੜੀ ਲੜਾਈ ਸੀ ਉਹ ਕੀ ਲੜਾਈ ਸੀ, Battle of Saragarhi. ਜਿੱਥੇ ਵੀ ਮੈਂ ਸਰਚ ਕੀਤਾ ਨਾ YouTube ਤੇ ਇਹੀ ਆ ਰਿਹਾ ਸੀ, 21 ਸਿੱਖ, 21 ਸਿੱਖ ਉਹਦੇ ਵਿੱਚ ਸ਼ਹੀਦ ਹੋਏ ਸੀ। ਤੇ ਇਸ ਤੋਂ ਹੀ ਰਿਲੇਟਡ ਸਾਡੇ ਕੋਲ ਵੀਡੀਓ ਔਰ ਸਾਨੂੰ ਬਹੁਤ ਹੀ ਮਤਲਬ ਸੁਜੈਸ਼ਨ ਅੱਛੀ ਦਿੱਤੀ ਹੈ ਵੀਰੇ ਨੇ। ਆਪਾਂ ਵੀਡੀਓ ਦੇਖਦੇ ਹਾਂ, ਫਿਰ ਉਸ ਤੋਂ ਬਾਅਦ 'ਚ ਗੱਲਬਾਤ ਕਰਦੇ ਹਾਂ, ਕਿਉਂਕਿ ਸਾਨੂੰ ਮਜ਼ੀਦ ਜਾਣਕਾਰੀ ਵੀਡੀਓ ਦੇਖਣ ਤੋਂ ਬਾਅਦ ਹੀ ਹੋਏਗੀ।
ਸਾਰਾਗੜ੍ਹੀ ਦੀ ਲੜਾਈ ਉੱਤਰ ਪੱਛਮੀ ਫਰੰਟੀਅਰ ਸੂਬੇ ਤੇ ਅਫ਼ਗਾਨਿਸਤਾਨ ਦੀਆਂ ਸਰਹੱਦਾਂ ਲਾਗੇ ਸਾਰਾਗੜ੍ਹੀ ਦੇ ਸਥਾਨ ਤੇ 12 ਸਤੰਬਰ 1897 ਨੂੰ ਲੜੀ ਗਈ ਸੀ।
ਅੱਛਾ।
ਇਹ ਲੜਾਈ ਬ੍ਰਿਟਿਸ਼ ਭਾਰਤੀ ਫੌਜ 36 ਸਿੱਖ ਰੈਜੀਮੈਂਟ, ਜੋ ਹੁਣ 4 ਸਿੱਖ ਰੈਜੀਮੈਂਟ ਅਖਵਾਉਂਦੀ ਹੈ, ਦੇ 21 ਜਾਂਬਾਜ਼ ਜਵਾਨਾਂ ਤੇ ਅਫ਼ਗਾਨੀ ਪਠਾਨਾਂ ਤੇ ਅਫਰੀਦੀ ਕਬੀਲਿਆਂ ਵਿਚਕਾਰ ਗਹਿਗੱਚ ਮੁਕਾਬਲੇ ਨਾਲ ਲੜੀ ਗਈ।
सिख रेजिमेंट जो है इंडियन आर्मी की सबसे ज़्यादा मानी हुई रेजिमेंट है।
10,000 लश्कर के द्वारा फोर्ट लोकहाट और जो गुलिस्तान थे उनको घेर लिया।
ਸਾਰਾਗੜ੍ਹੀ ਸਮੁੰਦਰੀ ਤਲ ਤੋਂ 6000 ਫੁੱਟ ਦੀ ਉਚਾਈ ਤੇ ਪੈਂਦਾ ਇੱਕ ਪਿੰਡ ਹੈ। ਇਹ ਇਲਾਕਾ ਵਜ਼ੀਰਸਤਾਨ ਦਾ ਇਲਾਕਾ ਵੀ ਕਹਾਉਂਦਾ ਹੈ, ਜਿਸ ਦੇ ਪਹਾੜ ਬ੍ਰਿਟਿਸ਼ ਫਰੰਟੀਅਰ ਤੇ ਅਫ਼ਗਾਨਿਸਤਾਨ ਦੀ ਵੰਡ ਕਰਦੇ ਸਨ। ਸਾਰਾਗੜ੍ਹੀ ਸਮਾਨਾ ਘਾਟੀ 'ਚ ਕੋਹਾਟ ਜ਼ਿਲ੍ਹੇ ਦਾ ਇੱਕ ਪਿੰਡ ਹੈ, ਜਿੱਥੋਂ ਕੋਹਾਟ 35 ਮੀਲ ਅਤੇ ਪਿਸ਼ਾਵਰ 50 ਕੁ ਮੀਲ ਦੀ ਦੂਰੀ ਤੇ ਪੈਂਦਾ ਹੈ। ਇਸ ਚੌਂਕੀ ਦੀ ਅਹਿਮੀਅਤ ਇਸ ਕਰਕੇ ਵੀ ਜ਼ਿਆਦਾ ਹੈ ਕਿ ਲੋਕਹਾਟ ਕਿਲ੍ਹਾ ਤੇ ਗੁਲਿਸਤਾਨ ਕਿਲ੍ਹੇ ਵਿਚਕਾਰ 6 ਕਿਲੋਮੀਟਰ ਦਾ ਫਾਸਲਾ ਹੈ। ਇਹਨਾਂ ਦੋਵੇਂ ਕਿਲ੍ਹਿਆਂ ਦੇ ਵਿਚਕਾਰ ਨੀਵੇਂ ਇਲਾਕੇ ਵਿੱਚ ਸਾਰਾਗੜ੍ਹੀ ਸਥਿਤ ਹੈ। ਇਹ ਇੱਕ ਨਰੋਲ ਪਹਾੜੀ ਇਲਾਕਾ ਹੈ। ਇਹਨਾਂ ਦੋਵੇਂ ਕਿਲ੍ਹਿਆਂ ਨੂੰ ਝੰਡੀ ਦਿਖਾਉਣ ਲਈ ਇੱਕ ਚੌਂਕੀ ਦੀ ਸਥਾਪਨਾ ਕੀਤੀ ਗਈ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਪ੍ਰਬੰਧ ਤੋਂ ਬਾਅਦ 19ਵੀਂ ਸਦੀ ਦੇ ਅਖੀਰ ਵਿੱਚ ਅੰਗਰੇਜ਼ਾਂ ਨੇ ਇਹ ਇਲਾਕਾ ਅੰਗਰੇਜ਼ ਸਾਮਰਾਜ ਅਧੀਨ ਕਰ ਲਿਆ। ਲੇਕਿਨ ਲੜਾਕੇ ਪਠਾਨ ਤੇ ਕਬਾਇਲੀ ਲੋਕਾਂ ਨੇ ਅੰਗਰੇਜ਼ਾਂ ਦੀ ਅਧੀਨਗੀ ਨੂੰ ਪ੍ਰਵਾਨ ਕਰਨ ਤੋਂ ਕਿਨਾਰਾ ਕਰ ਲਿਆ ਅਤੇ ਇਹ ਲੋਕ ਅੰਗਰੇਜ਼ਾਂ ਖਿਲਾਫ 1896 ਵਿੱਚ ਬਗਾਵਤ ਦਾ ਝੰਡਾ ਚੁੱਕ ਕੇ ਖਲੋ ਗਏ। ਵਪਾਰਕ ਪੱਖ ਤੋਂ ਇਹ ਰਾਹ ਅੰਗਰੇਜ਼ਾਂ ਲਈ ਵੀ ਬੜਾ ਮਹੱਤਵ ਰੱਖਦਾ ਸੀ। ਜਦੋਂ ਵੀ ਦਾਅ ਲੱਗਦਾ, ਪਠਾਨ ਵਪਾਰੀਆਂ ਅਤੇ ਛੋਟੀਆਂ-ਛੋਟੀਆਂ ਅੰਗਰੇਜ਼ ਫੌਜੀ ਟੁਕੜੀਆਂ ਦਾ ਸਮਾਨ ਲੁੱਟ ਲੈਂਦੇ ਸੀ। ਕਾਬੁਲ ਨੂੰ ਵਪਾਰ ਕਰਨ ਲਈ ਕੁਰਮ ਘਾਟੀ ਹੁਣ ਖਤਰਿਆਂ ਵਿੱਚ ਘਿਰ ਚੁੱਕੀ ਸੀ। ਸਮਾਨਾ ਚੋਟੀ ਤੇ ਅੰਗਰੇਜ਼ 5 ਸਾਲ ਤੋਂ ਕਬਜ਼ਾ ਜਮਾਈ ਬੈਠੇ ਸਨ। 31 ਦਸੰਬਰ 1896 ਨੂੰ ਕੋਹਾਟ ਪਹੁੰਚੀ ਸਿੱਖ ਬਟਾਲੀਅਨ ਨੂੰ ਸਮਾਨਾ ਘਾਟੀ ਦੇ ਉੱਪਰ ਵਾਲੀ ਚੋਟੀ ਤੇ ਕਬਜ਼ਾ ਕਰਨ ਦਾ ਹੁਕਮ ਸੁਣਾਇਆ ਗਿਆ। ਇਸ ਕਾਰਜ ਲਈ ਬਟਾਲੀਅਨ ਨੂੰ ਦੋ ਭਾਗਾਂ ਵਿੱਚ ਵੰਡ ਦਿੱਤਾ ਗਿਆ। ਰਾਈਟ ਵਿੰਗ ਦੀ ਕਮਾਂਡ ਲੈਫਟੀਨੈਂਟ ਕਰਨਲ ਮਿਸਟਰ ਹੈਗਸਟਨ ਨੂੰ ਸੌਂਪੀ ਗਈ, ਜਿਸ ਨੇ 2 ਜਨਵਰੀ 1897 ਨੂੰ ਲੌਕਹਾਰਟ ਕਿਲ੍ਹੇ ਤੇ ਕਬਜ਼ਾ ਕਰ ਲਿਆ ਸੀ।
ਇਸ ਪਲਟਨ ਦੀਆਂ ਟੁਕੜੀਆਂ ਕਿਲ੍ਹੇ ਦੇ 5 ਕਿਲੋਮੀਟਰ ਦੇ ਘੇਰੇ ਵਿੱਚ ਸਾਰਾਗੜ੍ਹੀ, ਦਾਰ, ਸੰਗਰ, ਸਰਟਰੋਪ, ਕੁਰੈਪ ਤੇ ਗੁਲਿਸਤਾਨ ਵਰਗੀਆਂ ਨਾਜ਼ੁਕ ਥਾਵਾਂ 'ਤੇ ਤੈਨਾਤ ਸਨ। ਉੱਪਰ 8 ਜਨਵਰੀ ਨੂੰ ਲੈਫਟ ਵਿੰਗ, ਜੋ ਕੈਪਟਨ WV Gordon ਅਧੀਨ ਸੀ, ਨੇ ਪਰਚਨਾਰ 'ਤੇ ਕਬਜ਼ਾ ਕਰ ਲਿਆ। ਥਲ ਅਤੇ ਸਾਧਾ ਨਾਮਕ ਚੌਂਕੀਆਂ 'ਤੇ ਵੀ ਇਸ ਲੈਫਟ ਵਿੰਗ ਦਾ ਹੀ ਕਬਜ਼ਾ ਸੀ। ਇਸ ਬਗੈਰ ਕੁਝ ਰਾਖਵੀਂ ਸੈਨਾ ਵੀ ਰੱਖ ਲਈ ਗਈ ਤਾਂ ਜੋ ਲੋੜ ਪੈਣ 'ਤੇ ਇਸ ਦੀ ਵਰਤੋਂ ਕੀਤੀ ਜਾ ਸਕੇ। 27 ਅਗਸਤ ਤੋਂ 8 ਸਤੰਬਰ 1897 ਦੇ ਵਿਚਕਾਰ ਕਬਾਇਲੀਆਂ ਨੇ ਲੈਫਟ ਵਿੰਗ ਦੀ ਸੁਰੱਖਿਆ ਪੰਕਤੀ 'ਤੇ ਬੜਾ ਭਿਆਨਕ ਹਮਲਾ ਬੋਲ ਦਿੱਤਾ, ਪਰ ਇਹਨਾਂ ਕਬੀਲਿਆਂ ਨੂੰ ਖਦੇੜ ਕੇ 10 ਸਤੰਬਰ ਨੂੰ ਖਣਕੀ ਘਾਟੀ ਵੱਲ ਪਿੱਛੇ ਧੱਕ ਦਿੱਤਾ। ਪਰ ਸਮਾਣਾ ਪੋਸਟ ਉੱਪਰ 10,000 ਕਬਾਇਲੀਆਂ ਦੇ 4 ਹਮਲਿਆਂ ਨੂੰ ਵੀ ਅਸਫਲ ਬਣਾ ਦਿੱਤਾ। ਇਸ ਉਪਰੰਤ ਕਬਾਇਲੀਆਂ ਦੇ ਅਫਰੀਕੀ ਸਰਦਾਰਾਂ ਨੇ ਸਲਾਹ ਮਸ਼ਵਰਾ ਕਰਕੇ ਸਾਰਾਗੜ੍ਹੀ 'ਤੇ ਹਮਲੇ ਦੀ ਯੋਜਨਾ ਬਣਾ ਲਈ, ਕਿਉਂਕਿ ਇਸ ਚੌਂਕੀ ਦੀ ਰਾਖੀ ਲਈ ਸਿਰਫ 21 ਜਵਾਨਾਂ ਦੀ ਨਫਰੀ ਬਹੁਤ ਘੱਟ ਸੀ। ਉਹਨਾਂ ਇਸ ਚੌਂਕੀ ਨੂੰ 12 ਸਤੰਬਰ ਵਾਲੇ ਦਿਨ ਚਾਰੇ ਪਾਸਿਓਂ ਘੇਰਾ ਪਾ ਲਿਆ ਅਤੇ ਭਾਰੀ ਹਮਲੇ ਨਾਲ ਹੱਲਾ ਬੋਲ ਦਿੱਤਾ।
हमारे को शुरू से ही हमारी कौम से मिलती है। हमारे गुरु जी ने कहा है, चिड़िया से मैं बाज लड़ाऊं तब गोविंद सिंह नाम कहाऊं। और हमने इसकी मिसाल कायम की है। हमारे 21 जवान 10,000 दुश्मनों का डटकर मुकाबला किया है।
ਇਸ ਹਮਲੇ ਨਾਲ ਇਸ ਚੌਂਕੀ ਦਾ ਪੂਰੀ ਦੁਨੀਆ ਨਾਲੋਂ ਸੰਪਰਕ ਟੁੱਟ ਗਿਆ। ਇਸ ਚੌਂਕੀ ਦੀ ਕਮਾਂਡ ਬਾਬਾ ਈਸ਼ਰ ਸਿੰਘ ਗਿੱਲ ਹਵਲਦਾਰ, ਜੋ ਪਿੰਡ
ਯਾਰ, ਮੈਨੂੰ ਤੇ ਆਹੀ ਗੱਲ ਥੋੜੀ ਨਹੀਂ ਹੋ ਰਹੀ ਕਿ ਇੱਕ ਪਾਸੇ 10,000 ਤੇ ਇੱਕ ਪਾਸੇ ਸਿਰਫ 21।
21, ਇੱਕ ਪਾਸੇ 21।
ਉਹੀ ਗੱਲ ਆ ਗਈ, ਚਿੜੀਆਂ ਸੇ ਬਾਜ਼ ਲੜਾਊਂ।
ਹੂੰ।
ਜ਼ਬਰਦਸਤ।
ਝੋਰਣਾ, ਜ਼ਿਲ੍ਹਾ ਲੁਧਿਆਣਾ ਦੇ ਰਹਿਣ ਵਾਲੇ, ਉਹਨਾਂ ਕੋਲ ਸੀ। ਦੁਸ਼ਮਣਾਂ ਨੇ ਬਾਬਾ ਈਸ਼ਰ ਸਿੰਘ ਗਿੱਲ ਕਮਾਂਡਰ ਨੂੰ ਬਹੁਤ ਲਾਲਚ ਦਿੱਤੇ ਕਿ ਉਹ ਚੌਂਕੀ ਖਾਲੀ ਕਰ ਦੇਵੇ, ਉਹਨਾਂ ਨੂੰ ਸੁਰੱਖਿਅਤ ਲਾਂਘਾ ਤੇ ਹੋਰ ਇਨਾਮ ਦਿੱਤੇ ਜਾਣਗੇ। ਪਰ ਈਸ਼ਰ ਸਿੰਘ ਬੜੇ ਅਣਖੀਲੇ ਸੁਭਾਅ ਵਾਲੇ ਸਨ। ਕਰਨਲ ਹਾਲਟਨ ਲੋਕਹਾਰਟ ਦੇ ਕਿਲ੍ਹੇ ਤੋਂ ਸਭ ਕੁਝ ਦਿਖ ਰਿਹਾ ਸੀ। ਉਸਨੇ ਹੋਰ ਜਵਾਨ ਇਹਨਾਂ ਸਿੰਘ ਫੌਜੀਆਂ ਦੀ ਸਹਾਇਤਾ ਲਈ ਭੇਜਣ ਦਾ ਵੀ ਯਤਨ ਕੀਤਾ, ਪਰ ਉਹ ਅਸਫਲ ਰਹੇ, ਕਿਉਂਕਿ ਸਾਰਾ ਇਲਾਕਾ ਹੀ ਦੁਸ਼ਮਣਾਂ ਨੇ ਘੇਰੇ ਵਿੱਚ ਲੈ ਲਿਆ ਸੀ। 9:30 ਸ਼ੁਰੂ ਹੋਈ ਲੜਾਈ ਨੂੰ 6 ਘੰਟੇ ਬੀਤ ਗਏ। 600 ਦੇ ਕਰੀਬ ਕਬਾਇਲੀ ਤੇ ਗੜ੍ਹੀ ਦੇ ਅੰਦਰ 12 ਸਿੱਖ ਫੌਜੀ ਵੀ ਸ਼ਹੀਦ ਹੋ ਗਏ ਸਨ। ਗੋਲੀ ਸਿੱਕਾ ਵੀ ਕਿਨਾਰੇ ਤੇ ਸੀ, ਪਰ ਸਿੱਖ ਜਵਾਨ ਚੜ੍ਹਦੀ ਕਲਾ ਵਿੱਚ ਸਨ।
ਉਧਰੋਂ 12 ਤੇ ਉਧਰੋਂ 600।
ਕਿਵੇਂ ਨਾ ਕਿਵੇਂ ਦੁਸ਼ਮਣ ਨੇ ਇੱਕ ਪਾਸੇ ਕੰਧ 'ਚ ਪਾੜ ਪਾ ਲਿਆ, ਪਰ ਸਿੱਖ ਫੌਜੀਆਂ ਨੇ ਦੁਸ਼ਮਣ ਨੂੰ ਅੰਦਰ ਨਾ ਆਉਣ ਦਿੱਤਾ। ਦੁਸ਼ਮਣ ਨੇ ਤਰਕੀਬ ਘੜੀ ਤੇ ਆਸੇ-ਪਾਸੇ ਘਾਹ ਫੂਸ ਨੂੰ ਅੱਗ ਲਗਾ ਕੇ ਧੂੰਆਂ ਹੀ ਧੂੰਆਂ ਕਰ ਦਿੱਤਾ। ਅੰਦਰੋਂ ਫੌਜੀ ਸਿਰਫ ਬੋਨਟਾਂ ਨਾਲ ਹੀ ਲੜ ਰਹੇ ਸਨ। 20 ਫੌਜੀ ਸ਼ਹੀਦੀ ਪ੍ਰਾਪਤ ਕਰ ਗਏ। ਇਕੱਲਾ ਸਿਗਨਲ ਮੈਨ ਗੁਰਮੁਖ ਸਿੰਘ ਹੀ ਬਚਿਆ ਸੀ। ਸਿਗਨਲ ਮੈਨ ਗੁਰਮੁਖ ਸਿੰਘ ਨੇ ਕਰਨਲ ਹਾਲਟਨ ਨੂੰ ਸਿਗਨਲ ਦਿੱਤਾ ਕਿ ਮੇਰੇ ਸਾਰੇ ਸਾਥੀ ਸ਼ਹੀਦ ਹੋ ਚੁੱਕੇ ਹਨ, ਮੈਂ ਇਕੱਲਾ ਹੀ ਬਚਿਆ ਹਾਂ, ਮੈਨੂੰ ਸਿਗਨਲ ਬੰਦ ਕਰਨ ਦਾ ਹੁਕਮ ਦਿੱਤਾ ਜਾਵੇ ਤਾਂ ਜੋ ਮੈਂ ਵੀ ਆਪਣੇ ਸਾਥੀਆਂ ਨਾਲ ਸ਼ਾਮਲ ਹੋ ਜਾਵਾਂ। ਸੋ ਉਸਨੇ ਸਿਗਨਲ ਬੰਦ ਕਰਕੇ ਜੈਕਾਰਾ ਲਗਾਇਆ ਤੇ ਬੰਦੂਕ ਦੀ ਬੁਨਟ ਨਾਲ 20 ਤੋਂ ਵਧੇਰੇ ਦੁਸ਼ਮਣਾਂ ਨੂੰ ਢੇਰ ਕਰ ਦਿੱਤਾ।
ਅਖੀਰ ਦੁਸ਼ਮਣ ਨੇ ਗੜ੍ਹੀ ਨੂੰ ਅੱਗ ਲਗਾ ਦਿੱਤੀ। ਸੋ ਅਜਿਹੀ ਸੀ ਬਹਾਦਰੀ ਦੀ ਅਦਭੁਤ ਦਾਸਤਾਨ। ਭਾਰਤੀ ਫੌਜੀਆਂ ਨੇ ਦੁਸ਼ਮਣਾਂ ਨੂੰ ਜਿਉਂਦੇ ਜੀ ਗੜ੍ਹੀ ਦੇ ਲਾਗੇ ਨਾ ਢੁਕਣ ਦਿੱਤਾ। ਦੁਸ਼ਮਣ ਹੈਰਾਨ ਸੀ ਕਿ ਇੰਨੀ ਘੱਟ ਗਿਣਤੀ ਫੌਜ ਨੇ ਉਹਨਾਂ ਦੇ ਨੱਕ ਵਿੱਚ ਦਮ ਕਰ ਰੱਖਿਆ। ਉਹ ਉਹਨਾਂ ਦੀ ਬਹਾਦਰੀ ਦਾ ਕਾਇਲ ਵੀ ਹੋਇਆ। ਸਾਰਾਗੜ੍ਹੀ ਦੇ ਯੋਧਿਆਂ ਦੀ ਇਹ ਖਬਰ ਜਦੋਂ ਲੰਡਨ ਬ੍ਰਿਟਿਸ਼ ਪਾਰਲੀਮੈਂਟ ਵਿੱਚ ਪਹੁੰਚੀ ਤਾਂ ਪਾਰਲੀਮੈਂਟ ਦੇ ਦੋਵਾਂ ਸਦਨਾਂ ਵਿੱਚ ਮੈਂਬਰਾਂ ਨੇ ਖੜ੍ਹੇ ਹੋ ਕੇ ਸਨਮਾਨ ਦੇ ਤੌਰ 'ਤੇ ਸ਼ਰਧਾਂਜਲੀਆਂ ਭੇਟ ਕੀਤੀਆਂ।
ਜ਼ਬਰਦਸਤ।
ਦੁਨੀਆ ਭਰ ਵਿੱਚ ਇਸ ਲੜਾਈ ਦੀ ਚਰਚਾ ਹੋਈ ਤੇ ਸੰਸਾਰ ਭਰ ਵਿੱਚ ਇਸ ਦੀਆਂ ਖਬਰਾਂ ਪ੍ਰਕਾਸ਼ਿਤ ਹੋਈਆਂ। ਸਿੱਖ ਕੌਮ ਦੀ ਬਹਾਦਰੀ ਦੀਆਂ ਧੂਮਾਂ ਵਿਸ਼ਵ ਭਰ ਵਿੱਚ ਫੈਲ ਗਈਆਂ। ਇੰਗਲੈਂਡ ਦੀ ਰਾਣੀ ਮਹਾਰਾਣੀ ਵਿਕਟੋਰੀਆ ਆਪ ਵੀ ਇਸ ਕਾਰਨਾਮੇ ਤੋਂ ਕਾਫੀ ਪ੍ਰਭਾਵਿਤ। ਬਰਤਾਨੀਆ ਰਾਜ ਦੀ ਸਰਕਾਰ ਨੇ ਸਨਮਾਨ ਦੇ ਤੌਰ 'ਤੇ ਸਭ ਤੋਂ ਵੱਡਾ ਸਨਮਾਨ ਇੰਡੀਅਨ ਆਰਡਰ ਆਫ ਮੈਰਿਟ ਹਰ ਇੱਕ ਸ਼ਹੀਦ ਨੂੰ ਮਰਨ ਉਪਰੰਤ ਭੇਂਟ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਤੋਂ ਇਲਾਵਾ ਹਰ ਸ਼ਹੀਦ ਦੇ ਪਰਿਵਾਰ ਨੂੰ 2-2 ਮੁਰੱਬੇ ਜ਼ਮੀਨ ਤੇ 500 ਰੁਪਏ ਦੀ ਪ੍ਰਤੀ ਫੌਜੀ ਇਮਦਾਦ ਵੀ ਦਿੱਤੀ, ਜੋ ਕਿ ਉਸ ਸਮੇਂ ਬਹੁਤ ਵੱਡੀ ਰਕਮ ਸੀ। ਇੰਡੀਅਨ ਆਰਡਰ ਆਫ ਮੈਰਿਟ ਦਾ ਸਨਮਾਨ ਉਸ ਸਮੇਂ ਵਿਕਟੋਰੀਆ ਕ੍ਰਾਸ ਤੇ ਅੱਜ ਦੇ ਪਰਮਵੀਰ ਚੱਕਰ ਦੇ ਸਮਾਨ ਮੰਨਿਆ ਜਾਂਦਾ ਹੈ।
ਜ਼ਬਰਦਸਤ।
ਇਸ ਯੁੱਧ ਤੋਂ ਪਹਿਲਾਂ ਤੇ ਬਾਅਦ ਵਿੱਚ ਵੀ ਇੰਨਾ ਵੱਡਾ ਇਕੱਠਾ ਸਨਮਾਨ ਕਿਸੇ ਵੀ ਪਲਟਨ ਨੂੰ ਅੱਜ ਤੱਕ ਨਹੀਂ ਮਿਲਿਆ।
ਨਹੀਂ ਦਿੱਤਾ ਗਿਆ ਉਹ।
ਭਾਰਤ ਸਰਕਾਰ ਨਾਨ ਕਮਿਸ਼ਨਡ ਅਫਸਰਾਂ ਦੀ ਯਾਦ ਵਿੱਚ ਇਹ ਯਾਦਗਾਰ ਬਣਾਉਂਦੀ ਹੈ, ਜੋ ਬੰਗਾਲੀ ਇਨਫੈਂਟਰੀ ਦੀ 36 ਸਿੱਖ ਰੈਜੀਮੈਂਟ ਵਿੱਚ ਭਰਤੀ ਸਨ। ਉਹਨਾਂ ਦੇ ਨਾਮ ਇਸ ਯਾਦਗਾਰ ਵਿੱਚ ਖੁਦਵਾਏ ਗਏ, ਜੋ 12 ਸਤੰਬਰ 1897 ਨੂੰ ਸਾਰਾਗੜ੍ਹੀ ਦੀ ਹਿਫਾਜ਼ਤ ਕਰਦੇ ਸ਼ਹੀਦ ਹੋ ਗਏ। ਇਸ ਬਹਾਦਰੀ ਦੀ ਦਾਸਤਾਨ ਫਰਾਂਸ ਦੇ ਸਕੂਲਾਂ ਦੇ ਸਿਲੇਬਸ ਵਿੱਚ ਪੜ੍ਹਾਈ ਜਾ ਰਹੀ ਹੈ। ਯੂਨੈਸਕੋ ਨੇ ਇਸ ਲੜਾਈ ਨੂੰ ਮਾਨਤਾ ਦੇ ਕੇ ਦੁਨੀਆ ਦੀਆਂ ਬਿਹਤਰੀਨ 8 ਲੜਾਈਆਂ ਵਿੱਚ ਵੀ ਸ਼ਾਮਲ ਕੀਤਾ ਹੈ।
ਜ਼ਬਰਦਸਤ।
ਇੰਗਲੈਂਡ ਅਤੇ ਕੈਨੇਡਾ ਵਿੱਚ ਸਾਰਾਗੜ੍ਹੀ ਦਿਵਸ ਕਾਫੀ ਵੱਡੇ ਪੱਧਰ 'ਤੇ ਮਨਾਇਆ ਜਾਂਦਾ ਹੈ, ਜਿੱਥੇ ਕਿ ਸਰਕਾਰੀ ਨੁਮਾਇੰਦੇ, ਸ਼ਹੀਦ ਫੌਜੀ ਬਾਬਿਆਂ ਦੇ ਪਰਿਵਾਰ ਤੇ ਸਿੱਖ ਸਾਬਕਾ ਫੌਜੀ ਇਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਪਹੁੰਚਦੇ ਹਨ। ਪਰ ਉੱਥੇ ਹੀ ਬੜੇ ਦੁੱਖ ਦੀ ਗੱਲ ਹੈ ਕਿ ਭਾਰਤ ਦੇ ਕਿਸੇ ਵੀ ਇਤਿਹਾਸ ਜਾਂ ਕਿਸੇ ਸਿਲੇਬਸ ਵਿੱਚ ਇਸ ਘਟਨਾ ਬਾਰੇ ਜਾਂ ਇਸ ਲੜਾਈ ਬਾਰੇ ਕਿਸੇ ਪ੍ਰਕਾਰ ਦੀ ਕੋਈ ਸਿੱਖਿਆ ਨਹੀਂ ਦਿੱਤੀ ਜਾਂਦੀ ਅਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਤੋਂ ਵਾਂਝਾ ਰੱਖਿਆ ਜਾ ਰਿਹਾ ਹੈ। ਸੋ ਤੁਹਾਨੂੰ ਅੱਜ ਦੀ ਇਹ ਵੀਡੀਓ
ਯਾਰ, ਸਾਨੂੰ ਅੱਜ ਦੀ ਵੀਡੀਓ ਤੇ ਬਹੁਤ ਹੀ ਅੱਛੀ, ਬਹੁਤ ਇਨਫੋਰਮੇਟਿਵ।
ਬਹੁਤ ਇਨਫੋਰਮੇਟਿਵ ਲੱਗੀ ਹੈ। ਔਰ ਦੇਖੋ, ਬਾਹਰ ਦੇ ਸਕੂਲਾਂ ਦੇ ਵਿੱਚ ਪੜ੍ਹਾਇਆ ਜਾ ਰਿਹਾ ਤੇ ਆਪਣੇ ਸਿਲੇਬਸ ਵਿੱਚ ਨਹੀਂ ਪੜ੍ਹਾਇਆ ਜਾ ਰਿਹਾ।
ਹਾਂ,
ਵੈਸੇ ਮੈਨੂੰ ਲੱਗਦਾ ਹੈ ਕਿ ਹੋਣਾ ਚਾਹੀਦਾ, ਚੈਪਟਰ ਹੋਣਾ ਚਾਹੀਦਾ ਔਰ ਪੜ੍ਹਾਉਣਾ ਚਾਹੀਦਾ ਸਾਡੇ ਆਉਣ ਵਾਲ।
ਬਿਲਕੁਲ। ਦੇਖੋ, ਸਾਨੂੰ ਖੁਦ ਵੀ ਨਹੀਂ ਸੀ ਪਤਾ ਸਾਰਾਗੜ੍ਹੀ ਦੀ ਲੜਾਈ ਦਾ।
ਸਾਰਾਗੜ੍ਹੀ ਦੀ ਲੜਾਈ ਤਾਂ ਬਿਲਕੁਲ ਵੀ ਨਹੀਂ ਪਤਾ ਸੀ।
ਦੇਖੋ, ਔਰ ਇੱਕ ਪਾਸੇ 10,000 ਅਫਗਾਨੀ ਪਠਾਨ ਔਰ ਇੱਕ ਪਾਸੇ ਸਿਰਫ 21 ਸ਼ਹੀਦ, ਮਤਲਬ ਜਿਹੜੇ ਸ਼ਹੀਦ ਹੋਏ ਸਿੱਖ ਵੀਰੇ ਨਾ।
ਔਰ ਇੱਕ ਪਾਸੇ 21। ਫਿਰ ਉਹਨਾਂ ਨੂੰ ਵੇਖੋ ਕਿੰਨਾ ਵੱਡਾ ਮਿਲਟਰੀ ਅਵਾਰਡ ਦਿੱਤਾ ਗਿਆ ਉਹਨਾਂ ਦੀ ਫੈਮਿਲੀ ਨੂੰ।
ਅਵਾਰਡ ਦਿੱਤਾ ਗਿਆ, ਫਿਰ ਨਾਲ ਜ਼ਮੀਨ ਦਿੱਤੀ ਗਈ, ਨਾਲ ਪੈਸੇ ਦਿੱਤੇ ਗਏ।
ਦੋ ਦੋ ਮੁਰੱਬੇ ਜ਼ਮੀਨ ਦਿੱਤੀ ਗਈ, 500 ਰੁਪਈਆ ਉਸ ਜ਼ਮਾਨੇ 'ਚ ਬਹੁਤ ਵੱਡੀ ਰਕਮ ਸੀ ਕਹਿੰਦੇ ਜਦੋਂ ਦਿੱਤਾ ਗਿਆ।
ਅੱਛਾ, ਔਰ ਉਸ ਤੋਂ ਬਾਅਦ ਕਿਸੇ ਨੂੰ ਇੰਨੇ ਹੀ ਮਤਲਬ ਇਨਾਮੋ ਕਰਾਮਾਤ ਇਕੱਠੇ ਨਹੀਂ ਮਿਲੇ।
ਨਹੀਂ ਦਿੱਤੇ ਗਏ।
ਯਾਰ, ਅਮੇਜ਼ਿੰਗ, ਅਮੇਜ਼ਿੰਗ।
ਯਾਰ, ਨੋ ਡਾਊਟ ਅਸੀਂ ਆਪਣੇ ਸਿੱਖ ਵੀਰਿਆਂ ਦੀ ਬਹਾਦਰੀ ਦਾ ਤੇ ਵੈਸੇ ਹੀ ਕੋਈ ਸਾਨੀ ਨਹੀਂ ਹੈਗਾ। ਅਸੀਂ ਨਹੀਂ ਮੰਨਦੇ ਕਿ ਉਹਨਾਂ ਦੇ ਮੁਕਾਬਲੇ ਵਿੱਚ ਕੋਈ ਹੋਵੇ, ਲੇਕਿਨ ਇੱਕ ਗੱਲ ਦੁੱਖ ਦੀ ਜ਼ਰੂਰ ਲੱਗੀ ਹੈ ਕਿ ਜਿਹੜਾ ਆਉਣ ਵਾਲੀਆਂ ਨਸਲਾਂ ਤੋਂ ਇਹੋ ਜਿਹਾ ਇਤਿਹਾਸ ਲੁਕਾਇਆ ਜਾ ਰਿਹਾ, ਉਹਨਾਂ ਨੂੰ ਨਹੀਂ ਦੱਸਿਆ ਜਾ ਰਿਹਾ। ਮੈਨੂੰ ਲੱਗਦਾ ਹੈ ਪੰਜਾਬ ਦੇ ਸਿਲੇਬਸ ਦੇ ਵਿੱਚ ਹੋਣਾ ਚਾਹੀਦਾ।
ਦੇਖੋ, ਉਹਨਾਂ ਨੇ ਕਿਹਾ ਕਿ ਹੋਰ ਦੂਸਰੇ ਮੁਲਕਾਂ 'ਚ ਜਿਹੜੇ ਸਿੱਖ ਪਰਿਵਾਰ ਜਿਹੜੇ ਰਹਿੰਦੇ ਨੇ, ਉਹ ਉੱਥੇ ਸਾਰਾਗੜ੍ਹੀ ਦਿਵਸ ਵੀ ਮਨਾਉਂਦੇ ਨੇ।
ਮਨਾਉਂਦੇ ਨੇ, ਔਰ ਉਹਨਾਂ ਦੇ ਬੱਚਿਆਂ ਨੂੰ ਜਰਮਨੀ ਦੇ ਸਿਲੇਬਸ ਵਿੱਚ ਕਹਿੰਦੇ ਪੜ੍ਹਾਇਆ ਜਾ ਰਿਹਾ, ਫਰਾਂਸ ਦੇ ਸਿਲੇਬਸ ਦੇ ਵਿੱਚ ਪੜ੍ਹਾਇਆ ਜਾ ਰਿਹਾ।
ਫਰਾਂਸ ਦੇ, ਹਾਂ। ਪੜ੍ਹਾਇਆ ਜਾ ਰਿਹਾ ਮਿਸਾਲਾਂ ਦੇ ਨਾਲ।
ਤੇ ਫਿਰ ਉੱਥੇ ਮਲਕਾ ਵਿਕਟੋਰੀਆ ਨੇ ਵੇਖੋ ਕਿੰਨਾ ਜ਼ਿਆਦਾ ਉਹਨਾਂ ਨੂੰ ਐਜ਼ਾਜ਼ ਬਖਸ਼ਿਆ।
ਅੱਛਾ, ਬਰਤਾਨੀਆ ਦੇ ਜਿਹੜੇ ਫੌਜੀ ਸੀ, ਉਹਨਾਂ ਨੇ ਵੀ ਆਪਣੀ ਰੈਜੀਮੈਂਟ 'ਚ ਸਿੱਖਾਂ ਨੂੰ ਇਸੇ ਲਈ ਸ਼ਾਮਿਲ ਕੀਤਾ ਹੋਣਾ ਨਾ ਕਿ ਇਹ ਬਹਾਦਰ ਨੇ ਤੇ ਇਹਨਾਂ ਨੂੰ ਅੱਗੇ ਕਰੋ, ਮਤਲਬ ਇਹਨਾਂ ਨੂੰ ਇਹੀ ਸਾਨੂੰ ਮਤਲਬ ਜਿਤਾ ਸਕਦੇ ਨੇ ਜਾਂ ਕਿਵੇਂ।
ਹਾਂ, ਸਿੱਖਾਂ ਨੂੰ ਇਸੇ ਲਈ, ਹਾਂ, ਬਹਾਦਰ ਨੇ। ਕਿ ਜਿਤਾ ਸਕਦੇ ਨੇ ਹਰ ਮੁਸੀਬਤ ਤੋਂ, ਔਰ ਵਾਕਈ ਉਹਨਾਂ ਨੇ ਨੋ ਡਾਊਟ ਸਿੱਖ ਰੈਜੀਮੈਂਟ ਵਰਗੀ ਰੈਜੀਮੈਂਟ ਕੋਈ ਵੀ ਨਹੀਂ ਹੈਗੀ।
ਅੱਛਾ, ਜਦੋਂ ਅੰਦਰ 21 ਸਿੱਖ ਹੋਣਗੇ ਗੜ੍ਹੀ ਦੇ ਵਿੱਚ ਤੇ ਬਾਹਰ ਇੰਨੇ ਮਤਲਬ ਹੋਣਗੇ ਦੂਸਰੇ ਦੁਸ਼ਮਣ, ਤੇ ਐਵੇਂ ਨਹੀਂ ਲੱਗ ਰਿਹਾ ਕਿ ਉਹ ਉਹੀ ਚਮਕੌਰ ਦੀ ਲੜਾਈ ਵਾਲਾ ਹਾਲ ਹੋਇਆ ਹੋਵੇਗਾ ਜਦੋਂ ਗੜ੍ਹੀ ਦੇ ਵਿੱਚ ਸੀ ਗੁਰੂ ਸਾਹਿਬ ਤੇ 40 ਸਿੱਖ ਸਨ ਅੰਦਰ ਤੇ ਬਾਹਰ ਇੰਨੇ ਸੀ ਉਹਦੇ ਵਜ਼ੀਰ ਖਾਨ ਦੀ ਫੌਜ ਸੀ ਤੇ ਬਿਲਕੁਲ ਉਵੇਂ ਦਾ ਹੀ ਸਮਾਂ ਲੱਗਣ ਡਿਆ ਸੀ।
ਲੇਕਿਨ ਫਿਰ ਵੀ ਵੀਰੇ ਨਹੀਂ ਘਬਰਾਏ ਹੋਣਗੇ। ਹਾਂ, ਹਾਂ, ਗੁਰੂ ਗੋਬਿੰਦ ਸਿੰਘ ਜੀ ਜਦੋਂ ਹਾਂ, ਵਜ਼ੀਰ ਖਾਨ ਦੀ ਐਡੀ ਵੱਡੀ ਕੌਮ ਸੀ ਤੇ ਉਹਦੀ ਫੌਜ ਐਡੀ ਵੱਡੀ ਸੀ,
ਦੇਖੋ, ਤਾਰੀਖ ਕਿਤੇ ਨਾ ਕਿਤੇ ਆਪਣੇ ਆਪ ਨੂੰ ਦੁਹਰਾ ਦਿੰਦੀ ਹੈ, ਲੇਕਿਨ ਜੀਤ ਹਮੇਸ਼ਾ ਉਹਦੀ ਹੁੰਦੀ ਹੈ ਜਿਹੜਾ ਹੱਕ ਔਰ ਸੱਚ ਦੀ ਸਫ 'ਚ ਖੜਾ ਹੁੰਦਾ, ਹੱਕ ਔਰ ਸੱਚ ਵਾਸਤੇ ਲੜਦਾ ਵਾ, ਆਪਣੀ ਜਾਨ ਗਵਾਉਂਦਾ।
ਦੁਹਰਾਉਂਦੀ ਰਹਿੰਦੀ ਹੈ। ਹਾਂ, ਨੋ ਡਾਊਟ। ਹਾਂ,
ਦੇਖੋ, ਉਹਨਾਂ ਦੇ ਨਾਮ ਹਜੇ ਵੀ ਕਿਤੇ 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 ਲਿਖੇ ਹੋਏ ਨੇ।
ਕਿਸੇ ਕੌਮ ਨੂੰ ਵੀ ਚੁੱਕ ਕੇ ਵੇਖ ਲਓ, ਬਹਾਦਰੀ ਦੀ ਮਿਸਾਲ ਸਿਰਫ ਸਾਡੇ ਸਿੱਖ ਵੀਰਿਆਂ ਵਿੱਚ ਹੀ ਮਿਲੇਗੀ, ਹੋਰ ਕਿਤੇ ਨਹੀਂ ਮਿਲੇਗੀ।
ਹੂੰ, ਬਿਲਕੁਲ।
ਕਿਸੇ ਕੌਮ ਦੇ ਵਿੱਚ ਇੰਨੇ ਤੁਹਾਨੂੰ ਯੋਧੇ ਨਹੀਂ ਮਿਲਣਗੇ ਜਿੰਨੇ ਸਾਡੇ ਸਿੱਖ ਵੀਰਿਆਂ ਦੀ ਕੌਮ ਦੇ ਵਿੱਚ ਤੁਹਾਨੂੰ ਯੋਧੇ ਮਿਲਦੇ ਨੇ।
ਬਿਲਕੁਲ।
ਔਰ ਇੱਕ ਬਹੁਤ ਦਿਲੀ ਖੁਸ਼ੀ ਹੁੰਦੀ ਹੈ ਵਾਕਈ ਬਹਾਦਰੀ ਦੇ ਉਹਨਾਂ ਦੇ ਕਿੱਸੇ, ਉਹਨਾਂ ਦਾ ਇਤਿਹਾਸ ਸੁਣ ਕੇ, ਪੜ੍ਹ ਕੇ ਨਾ ਪੰਜਾਬੀ ਭਰਾ ਨੇ ਕਿ ਸਾਡਾ ਹੋਰ ਕੋਈ ਨਹੀਂ ਰਿਸ਼ਤਾ ਹੋਏਗਾ, ਸਾਡਾ ਪਤਾ ਨਹੀਂ ਪੰਜਾਬੀਅਤ ਦਾ ਰਿਸ਼ਤਾ ਹੈ, ਸਾਡਾ ਪੰਜਾਬ ਦਾ ਰਿਸ਼ਤਾ ਹੈ।
ਹਾਂ, ਬਿਲਕੁਲ, ਨੋ ਡਾਊਟ, ਕਿਉਂਕਿ ਯਾਰ ਆਪਣੇ ਪੰਜਾਬੀ ਭਰਾ ਨੇ, ਆਪਾਂ ਨੂੰ ਕਿਉਂ ਨਹੀਂ ਖੁਸ਼ੀ ਹੋਣੀ? ਡੀਐਨਏ ਦਾ ਕਹਿੰਦੇ ਡੀਐਨਏ ਦਾ ਰਿਸ਼ਤਾ ਸਾਡਾ।
ਹਾਂ, ਡੀਐਨਏ ਦਾ ਰਿਸ਼ਤਾ ਹੈ ਸਾਡਾ, ਸਾਡਾ ਡੀਐਨਏ ਦਾ ਰਿਸ਼ਤਾ ਆਪਸ ਵਿੱਚ। ਵਾਕਈ ਬੜੀ ਖੁਸ਼ੀ ਹੁੰਦੀ ਹੈ।
ਅੱਛਾ, ਇੱਕ ਵੀਰੇ ਨੇ ਕਮੈਂਟ ਕੀਤਾ ਸੀ, ਆਪਾਂ ਉਹ ਪਰੇਡ ਦੇਖੀ ਸੀ ਤੇ ਉਹਨੇ ਵੀਰੇ ਨੇ ਕਮੈਂਟ ਕੀਤਾ ਸੀ ਜੀ ਮੈਂ ਉਸ ਪਰੇਡ ਦਾ ਹਿੱਸਾ ਸੀ।
ਓ ਜ਼ਬਰਦਸਤ।
ਗੁਰਜੀਤ ਸੰਗਰਾ, ਉਹਨਾਂ ਨੇ ਕਮੈਂਟ ਕੀਤਾ ਸੀ ਕਿ ਮੈਨੂੰ ਬਹੁਤ ਪ੍ਰਾਊਡ ਆ ਕਿ ਮੈਂ ਇਸ ਪਰੇਡ ਦਾ ਹਿੱਸਾ ਸੀ, ਤੇ ਮੈਨੂੰ ਬਹੁਤ ਅੱਛਾ ਲੱਗਾ ਉਹਨਾਂ ਦਾ ਇਹ ਕਮੈਂਟ ਪੜ੍ਹ ਕੇ ਨਾ।
ਜ਼ਬਰਦਸਤ।
ਤੇ
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਏ ਕਿ ਨਾ ਸਾਡੇ ਵੀਰੇ ਚੜ੍ਹਦੀ ਕਲਾ ਵਿੱਚ ਹੀ ਰਹਿਣ, ਇੰਝ ਹੀ ਕਲਾ ਚੜ੍ਹਦੀ, ਔਰ ਹਰ ਮੁਸੀਬਤ ਪੈਣ ਤੇ ਵੀਰੇ ਕੰਮ ਆਉਂਦੇ ਨੇ, ਨੋ ਡਾਊਟ।
ਸਾਨੂੰ ਚੜ੍ਹਦੀ ਕਲਾ 'ਚ ਹੀ ਰਹਿਣ, ਬਿਲਕੁਲ। ਕੰਮ ਹੁੰਦੇ ਨੇ ਇੱਕ ਦੂਸਰੇ ਨਾਲ ਯਾਰ, ਮੋਢੇ ਨਾਲ ਮੋਢਾ ਮਿਲਾ ਕੇ ਖੜੇ ਹੋ ਜਾਂਦੇ ਨੇ ਜਦੋਂ ਮੁਸੀਬਤ ਆ।
ਯਾਰ ਅਸੀਂ ਕਦੀ ਕਦੀ, ਮੈਂ ਯਾਰ ਉਸਮਾ, ਅਸੀਂ ਕਦੀ ਕਦੀ ਵੇਖੀਏ ਨਾ, ਅਸੀਂ ਕੌਣ ਆ? ਅਸੀਂ ਕੁਛ ਵੀ ਨਹੀਂ ਹਾਂ।
ਹੂੰ।
ਲੇਕਿਨ ਸਾਨੂੰ ਕੋਈ ਮੈਸੇਜ ਕਰਨਗੇ ਨਾ ਭੈਣ ਜੀ, ਇੰਝ ਲੱਗਦਾ ਸਾਡੇ ਭਰਾ ਪਤਾ ਨਹੀਂ ਕਿੱਥੇ ਕਿੱਥੇ ਬੈਠੇ ਨੇ।
ਬਿਲਕੁਲ, ਔਰ ਇੰਨਾ ਪਿਆਰ ਕਮੈਂਟਸ ਦੇ ਵਿੱਚ ਦਿੰਦੇ ਨੇ।
ਹਾਏ ਕਦੀ
ਬਹੁਤ ਸਾਰੇ ਵੀਰਿਆਂ ਦੀਆਂ ਰਿਕੁਐਸਟਾਂ ਵੀ ਨੇ ਜਿਹੜੀਆਂ ਮਤਲਬ ਪੈਂਡਿੰਗ 'ਚ ਨੇ, ਜਿਵੇਂ ਕੁਝ ਸੌਂਗਸ ਨੇ।
ਇੱਕ ਭੈਣ ਜੀ ਨੇ, ਰਜਿੰਦਰ ਕੌਰ ਭੈਣ ਜੀ, ਉਹ ਹੁੰਦੇ ਨੇ ਉੱਥੇ ਜਰਮਨੀ ਦੇ ਵਿੱਚ, ਤੇ ਕਾਲ ਕਰਦੇ ਨੇ, ਉਹਨਾਂ ਨਾਲ ਗੱਲਬਾਤ ਹੁੰਦੀ ਹੈ ਤੇ ਕਹਿੰਦੇ ਨੇ ਕਿ ਅਮਰੀਨ ਭੈਣ, ਤੁਸੀਂ ਯਕੀਨ ਨਹੀਂ ਕਰ ਸਕਦੇ ਕਿ ਮੇਰੇ ਮਾਂ ਪਿਓ ਕਹਿੰਦੇ ਲਹਿੰਦੇ ਪੰਜਾਬ ਆਉਣ ਨੂੰ ਤਰਸ ਕੇ ਇਸ ਦੁਨੀਆ ਤੋਂ ਟੁਰ ਗਏ।
ਹੂੰ। ਜਰਮਨੀ। ਹੂੰ। ਤਰਸ।
ਕਹਿੰਦੇ ਔਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਜਗ੍ਹਾ ਨਾ ਵੇਖ ਸਕੇ ਜਿੱਥੇ ਸਾਡੇ ਮਾਂ ਪਿਓ ਦੀ ਜੰਮਪਲ ਸੀ, ਜਿੱਥੇ ਸਾਡੇ ਦਾਦਾ ਦਾਦੀ ਰਹਿੰਦੇ ਸੀ ਸੀਗੇ।
ਮਾਂ ਪਿਓ ਦੀ ਜੰਮਪਲ ਸੀ।
ਔਰ ਕਹਿੰਦੀ ਮੇਰੇ ਦਿਲ ਵਿੱਚ ਇੰਨੀ ਹਸਰਤ ਹੈ, ਇੰਨੀ ਹਸਰਤ ਹੈ ਕਿ ਮੈਂ ਕਦੀ ਜ਼ਰੂਰ ਲਹਿੰਦੇ ਪੰਜਾਬ ਜਾਵਾਂ।
ਦੇਖੋ, ਆਪਣੇ ਵੀ ਤੇ ਕਈ ਲਹਿੰਦੇ ਪੰਜਾਬ ਦੇ ਬਜ਼ੁਰਗ ਨੇ ਜਿਹੜੇ ਇਸੇ ਆਸ 'ਚ ਇਸ ਦੁਨੀਆ ਤੋਂ ਚਲੇ ਗਏ ਨੇ ਕਿ ਸ਼ਾਇਦ ਅਸੀਂ ਚੜ੍ਹਦੇ ਪੰਜਾਬ ਜਾ ਸਕੀਏ, ਆਪਣੇ ਪੁਰਖਾਂ ਦੀਆਂ ਆਪਣੀਆਂ ਜਗ੍ਹਾ ਵੇਖ ਸਕੀਏ। ਬਸ ਇਹ ਐਵੇਂ ਹੀ।
ਪਤਾ ਨਹੀਂ ਸਾਨੂੰ ਪੰਜਾਬੀਅਤ ਨਾਲ ਕਿਉਂ ਇੰਨਾ ਜ਼ਿਆਦਾ, ਕੁਛ ਹੈਗੀਆਂ ਨੇ ਫੈਮਲੀਆਂ ਜਿਨ੍ਹਾਂ ਦੇ ਬੱਚਿਆਂ ਨੂੰ ਅੱਜ ਕੱਲ੍ਹ ਨਹੀਂ ਪਤਾ, ਸ਼ਾਇਦ ਉਹਨਾਂ ਦੇ ਘਰ ਕੋਈ ਡਿਸਕਸ਼ਨ ਨਹੀਂ ਹੁੰਦੀ, ਗੱਲਬਾਤ ਨਹੀਂ ਹੁੰਦੀ, ਲੇਕਿਨ ਪਤਾ ਨਹੀਂ ਸਾਡੇ ਵੱਡਿਆਂ ਨੇ ਸਾਨੂੰ ਸਿਖਾਇਆ, ਅਸੀਂ ਆਪਣੇ ਦਾਦੇ ਦਾਦੀਆਂ ਕੋਲੋਂ ਕਹਾਣੀਆਂ ਸੁਣਦੇ ਆਏ ਹਾਂ।
ਅਗਰ ਆਪਾਂ ਰਿਐਕਸ਼ਨ ਵੀਡੀਓਜ਼ ਨਾ ਬਣਾਉਂਦੇ, ਚੈਨਲਸ ਨਾ ਹੁੰਦੇ, ਤੇ ਸ਼ਾਇਦ ਆਪਾਂ ਨੂੰ ਵੀ ਨਾ ਪਤਾ ਹੁੰਦਾ, ਆਪਾਂ ਵੀ ਐਵੇਂ
ਨਹੀਂ, ਹਿਸਟਰੀ ਦਾ ਸ਼ਾਇਦ ਨਾ ਪਤਾ ਹੁੰਦਾ,
ਹਿਸਟਰੀ ਲੇਕਿਨ ਜਿਹੜੀ ਇੰਨੀ ਮਤਲਬ ਡਿਟੇਲ ਨਾਲ ਹਿਸਟਰੀ ਆਪਾਂ ਨੂੰ ਪਤਾ ਚੱਲ
ਡਿਟੇਲ ਦੇ ਨਾਲ ਜਿਹੜੇ ਪਤਾ ਲੱਗੀ, ਉਹ ਸ਼ਾਇਦ ਨਾ ਪਤਾ ਲੱਗਦੀ। ਲੇਕਿਨ ਆਹ ਕਿ ਮੇਰੇ ਦਾਦਾ ਅੱਬੂ, ਦਾਦੀ ਅੰਮਾ ਸਾਨੂੰ ਬੜੇ
ਸਾਡੇ ਵੱਡੇ ਤਾਂ ਸਾਨੂੰ ਵਾਕਿਆਤ ਸੁਣਾਉਂਦੇ ਰਹੇ, ਹਮੇਸ਼ਾ ਗੱਲਾਂ
ਵਾਕਿਆਤ ਸੁਣਾਉਂਦੇ ਰਹੇ। ਮੇਰੀ ਦਾਦੋ ਜ਼ਿੰਦਾ ਮਿਸਾਲ ਨੇ, ਹਜੇ ਤੱਕ ਸਾਡੇ ਕੋਲ ਹਜੇ ਵੀ ਲਾਈਵ ਸਾਡੇ ਕੋਲ ਨੇ ਤੇ ਅਸੀਂ ਉਹਨਾਂ ਕੋਲੋਂ ਬਹੁਤ ਐਸੇ ਵਾਕਿਆਤ ਸੁਣੇ ਨੇ।
ਹਜੇ ਵੀ ਲਾਈਵ ਨੇ।
ਉਹ ਆਪਣੀਆਂ, ਉਹ ਕਹਿੰਦੀ ਸੀ ਅਸੀਂ, ਉਹ ਆਪਣੀ ਇੱਕ ਦੋਸਤ ਦੀ ਗੱਲ ਸੁਣਾਉਂਦੇ ਹੁੰਦੇ, ਕਹਿੰਦੀ ਮੇਰੇ ਦੋਸਤ ਹੁੰਦੇ ਸੀ ਇੱਕ, ਉਹ ਕਹਿੰਦੀ ਸੀ ਸਾਡੀ ਇੰਨੀ ਗਹਿਰੀ ਦੋਸਤੀ ਹੁੰਦੀ ਸੀ ਕਿ ਅਸੀਂ ਇੱਕ ਦੂਸਰੇ ਦੇ ਘਰ ਦੇ ਵਿੱਚ ਬੂਹੇ ਰੱਖੇ ਹੋਏ ਸੀ, ਦਰਵਾਜ਼ਾ ਖੋਲ੍ਹ ਕੇ ਉਹਨਾਂ ਦੇ ਘਰ ਟੁਰ ਜਾਣਾ, ਕਿ ਇੰਨੀ ਗਹਿਰੀਆਂ ਦੋਸਤੀਆਂ ਵੀ ਸੀ ਉਦੋਂ। ਫਿਰ ਕਿਵੇਂ 1947 ਵਿੱਚ ਉਹਨਾਂ ਨੂੰ ਜੁਦਾ ਕੀਤਾ ਗਿਆ, ਘਰ ਬਾਰ ਛੱਡਣੇ ਪਏ, ਉਹ ਆਪਣੇ ਮਾਂ ਪਿਓ ਤੋਂ ਵਿਛੜ ਗਏ, ਪਤਾ ਹੀ ਨਹੀਂ ਲੱਗਾ ਉਹਨਾਂ ਦੇ ਮਾਂ ਪਿਓ ਕਿੱਥੇ ਗਏ ਤੇ ਕਿੱਥੇ ਨਹੀਂ ਗਏ।
ਦੋ
ਲੇਕਿਨ ਜ਼ੁਲਮ ਕਮਾਇਆ, ਦੋ ਭੈਣਾਂ ਇਕੱਲੀਆਂ ਰਹਿ ਗਈਆਂ। ਵੱਡੀ ਭੈਣ ਨੇ ਛੋਟੀ ਭੈਣ ਦੀ ਬਾਂਹ ਫੜੀ ਹੋਈ ਸੀ, ਬਸ ਉਹ ਭੈਣਾਂ ਦੋ ਵਿਛੜ ਗਈਆਂ। ਉਹਨਾਂ ਨੂੰ ਕੈਂਪ 'ਚ ਲਿਆਂਦਾ ਗਿਆ, ਕੈਂਪ 'ਚ ਕੋਈ ਉਹਨਾਂ ਦਾ ਵਾਲੀ ਵਾਰਸ ਨਹੀਂ ਬਣ ਰਿਹਾ ਸੀ। ਫਿਰ ਉਹਨਾਂ ਨੂੰ ਇੱਕ ਉੱਥੇ ਫੈਮਿਲੀ ਸੀ, ਉਸ ਫੈਮਿਲੀ ਨੇ ਅਡਾਪਟ
ਅੱਛਾ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਮੁਸਲਮਾਨ
ਹਾਂ, ਉਹਨਾਂ ਨੂੰ ਆਹ ਵੀ ਨਹੀਂ ਪਤਾ ਉਹ ਮੁਸਲਮਾਨ ਸੀ ਕਿ ਉਹ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਸੀ, ਉਹਨਾਂ ਨੂੰ ਕੁਛ ਨਹੀਂ ਯਾਦ। ਦੇਖੋ ਕਿਆ।
ਬਸ ਜੀ, ਐਵੇਂ ਤੇ ਵੇਖਿਆ ਜਾਏ ਤੇ ਬਹੁਤ ਬਹੁਤ ਹਿਸਟਰੀ 'ਚ ਸਾਨੂੰ ਪਤਾ ਚੱਲਦੀ ਹੈ ਕਿ ਜਿਹੜੇ ਜਿਹੜੇ ਕੋਈ ਲੋਕ ਵਿਛੜੇ ਨੇ ਇੱਕ ਦੂਸਰੇ ਤੋਂ, ਤੇ ਉਹ ਅੱਜ ਵੀ ਰੋਂਦੇ ਨੇ ਉਹਨਾਂ ਦੇ।
ਉਹ ਰੋਂਦੇ ਨੇ।
ਬਿਲਕੁਲ।
ਲਹਿੰਦੇ ਪੰਜਾਬ ਵਾਲੇ ਚੜ੍ਹਦੇ ਪੰਜਾਬ ਨੂੰ ਜਾਂਦਿਆਂ ਨੂੰ ਰੋਂਦੇ ਨੇ ਔਰ ਚੜ੍ਹਦੇ ਪੰਜਾਬ ਵਾਲੇ ਇੱਥੇ ਆਉਣ ਨੂੰ ਰੋਂਦੇ ਨੇ।
ਇੱਥੇ ਆਉਣ ਨੂੰ ਤਰਸਦੇ।
ਅਸੀਂ ਆਪ ਰੋਂਦੇ ਹਾਂ, ਅਸੀਂ ਕਹਿੰਦੇ ਹਾਂ ਅਸੀਂ ਅੰਮ੍ਰਿਤਸਰ ਜਾਈਏ, ਮੇਰਾ ਆਪਣੀ ਦਿਲੀ ਖੁਆਇਸ਼ ਹੈ।
ਕਈ ਵੀਰਾਂ ਦੇ ਕਮੈਂਟ ਆਉਂਦੇ, ਤੁਸੀਂ ਆਓ, ਅਸੀਂ ਤੁਹਾਨੂੰ ਦਾਵਤ ਦੇਣੀ ਹੈ, ਤੁਸੀਂ ਅੰਮ੍ਰਿਤਸਰ ਆਓ, ਤੁਸੀਂ ਫਲਾਣੀ ਜਗ੍ਹਾ ਤੇ ਆਓ, ਫਲਾਣੇ, ਲੇਕਿਨ ਅਸੀਂ ਆ ਨਹੀਂ ਸਕਦੇ ਨਾ, ਸਾਡੀ ਮਜਬੂਰੀ ਹੈ, ਸਾਡਾ ਤੇ ਦਿਲ ਬਹੁਤ ਵਾ।
ਜਿਹੜਾ ਜਿਹੜਾ ਸਾਡੀਆਂ ਉਹ ਕਹਿੰਦੇ ਨੇ ਨਾ ਸਰਕਾਰਾਂ ਨੇ ਜਿਹੜੀਆਂ ਪਾਬੰਦੀਆਂ ਲਾਈਆਂ ਨੇ, ਉਹਨਾਂ ਨੂੰ ਵੀ ਅਸੀਂ ਡਿਸਓਬੇ ਨਹੀਂ ਕਰ ਸਕਦੇ ਹਾਂ, ਕਿਉਂਕਿ ਤੁਸੀਂ ਵੀ ਇੰਡੀਆ ਵਿੱਚ ਰਹਿਣਾ ਹੈ, ਅਸੀਂ ਵੀ ਪਾਕਿਸਤਾਨ 'ਚ ਰਹਿਣਾ ਹੈ, ਅਸੀਂ ਉਹਨਾਂ ਨੂੰ ਵੀ ਡਿਸਓਬੇ ਨਹੀਂ ਕਰ ਸਕਦੇ, ਲੇਕਿਨ ਦਿਲ ਬਹੁਤ
ਲੇਕਿਨ ਸਾਡੇ ਦਿਲ ਹਮੇਸ਼ਾ ਚੜ੍ਹਦੇ ਪੰਜਾਬ ਵਾਸਤੇ ਧੜਕਦੇ ਰਹਿੰਦੇ ਨੇ।
ਧੜਕਦੇ ਨੇ ਕਿ ਜਾਈਏ, ਮਿਲੀਏ, ਵੇਖੀਏ। ਔਰ ਕਦੀ ਲੱਗਦਾ ਵੀ ਹੈ ਕਿ ਰੱਬ ਸਬਬ ਲਾਏਗਾ, ਜ਼ਰੂਰ ਜਾਵਾਂਗੇ, ਆਵਾਂਗੇ।
ਘੁੰਮਣ ਫਿਰਨ ਜਾ ਸਕਦੇ ਹਾਂ, ਲੇਕਿਨ ਦੂਸਰੇ ਕੰਟਰੀ 'ਚ ਤੁਸੀਂ ਵਿਜ਼ਿਟ ਤੇ ਜਾ ਸਕਦੇ, ਇੱਥੇ
ਹਾਂ, ਦੂਸਰੇ ਕੰਟਰੀ ਵਿੱਚ ਵਿਜ਼ਿਟ ਵੀਜ਼ਾ ਵੀ ਲੱਭ ਜਾਂਦਾ, ਪਰ ਇੰਡੀਆ ਦਾ ਵੇਖੋ, ਸਾਨੂੰ ਵਿਜ਼ਿਟ ਵੀਜ਼ਾ ਵੀ ਨਹੀਂ ਲੱਭਦਾ ਕਿ ਅਸੀਂ ਵਿਜ਼ਿਟ ਕਰਨ ਵੀ ਨਹੀਂ ਜਾ ਸਕਦੇ ਉੱਥੇ।
ਬਿਲਕੁਲ ਐਵੇਂ ਹੀ।
ਤੇ ਲੇਕਿਨ ਪਤਾ ਨਹੀਂ, ਲੇਕਿਨ ਦਿਲ ਬਹੁਤ ਤਰਸਦਾ।
ਦਿਲ ਬਹੁਤ ਕਰਦਾ ਵਾਕਈ। ਚਲੋ ਜੀ, ਅੱਜ ਦੀ ਇਨਫੋਰਮੇਟਿਵ ਵੀਡੀਓ ਵੇਖੀ ਹੈ ਨਾ?
ਵੀਡੀਓ ਬਹੁਤ ਜ਼ਿਆਦਾ ਇਨਫੋਰਮੇਟਿਵ ਸੀ। ਮੈਨੂੰ ਸਾਰਾਗੜ੍ਹੀ ਪਤਾ ਨਹੀਂ ਸੀ ਵੈਸੇ।
ਤੁਹਾਨੂੰ ਕਿਵੇਂ ਦੀ ਲੱਗੀ ਇਹ ਵੀਡੀਓ?
ਤੁਹਾਨੂੰ ਕਿਹੋ ਜਿਹੀ ਲੱਗੀ ਵੀਡੀਓ, ਸਾਨੂੰ ਦੱਸੋ, ਸਾਨੂੰ ਕਮੈਂਟ ਕਰਕੇ ਦੱਸੋ। ਤੇ ਜੀ ਰੱਖੋ ਆਪਣਾ ਖਿਆਲ, ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵੀਡੀਓ 'ਚ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।